ਬੇਨਤੀ ਹੈ ਕਿ ਸਾਖੀ ਨੂੰ ਅਖੀਰ ਤੱਕ ਸੁਣਨਾ ਤੇ ਵਾਹਿਗੁਰੂ ਜੀ ਲਿਖ ਕੇ ਵੱਧ ਤੋਂ ਵੱਧ ਸ਼ੇਅਰ ਕਰਨਾ। ਇਹ ਸਾਖੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਜਿਸ ਵਿੱਚ ਉਹ ਦੱਸਦੇ ਹਨ ਕਿ ਸਾਧੂ ਦੇ ਮਿਲਾਪ ਦਾ ਫਲ ਕਿਸ ਤਰ੍ਹਾਂ ਮਨੁੱਖ ਨੂੰ ਮਿਲਦਾ ਹੈ। ਤੇ ਹੁਣ ਸਾਖੀ ਸ਼ੁਰੂ ਕਰਦੇ ਹਾਂ ਤੇ ਅਖੀਰ ਤੱਕ ਜ਼ਰੂਰ ਸੁਣਿਓ। ਇੱਕ ਪਿੰਡ ਵਿੱਚ ਇੱਕ ਸਿੱਖ ਰਹਿੰਦਾ ਸੀ, ਜੋ ਪਿੰਡ ਵਿੱਚ ਆਏ ਸੰਤਾਂ ਮਹਾਂਪੁਰਸ਼ਾਂ ਨੂੰ ਆਪਣੇ ਘਰ ਲਿਜਾ ਕੇ ਬੜੀ ਪ੍ਰੇਮ ਨਾਲ ਉਹਨਾਂ ਦੀ ਸੇਵਾ ਕਰਦਾ ਅਤੇ ਸਾਧੂ ਨੂੰ ਪੁੱਛਦਾ ਕਿ ਮੈਨੂੰ ਇਹ ਦੱਸੋ, ਸਾਧੂ ਦਰਸ਼ਨ ਦਾ ਮਹੱਤਵ ਕੀ ਹੁੰਦਾ ਹੈ? ਉਸ ਦੀ ਇੱਛਾ ਪੂਰੀ ਕਰਨ ਵਾਸਤੇ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਦੇ ਘਰ ਚਲੇ ਗਏ। ਉਸਨੇ ਬੜੇ ਪ੍ਰੇਮ ਨਾਲ ਗੁਰੂ ਜੀ ਦੀ ਸੇਵਾ ਕੀਤੀ ਅਤੇ ਅਖੀਰ ਵਿੱਚ ਗੁਰੂ ਜੀ ਨੂੰ ਇਹੀ ਪ੍ਰਸ਼ਨ ਪੁੱਛਿਆ ਕਿ ਮੈਨੂੰ ਦੱਸੋ, ਸਾਧੂ ਦਰਸ਼ਨ ਕਰਨ ਦਾ ਕੀ ਮਹੱਤਵ ਹੁੰਦਾ? ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ, ਤੂੰ ਵੱਡੀ ਉਜਾੜ ਵਿੱਚ ਚਲਿਆ ਜਾ, ਜਿੱਥੇ ਬੋਹੜ ਦਾ ਦਰਖਤ ਹੋਵੇ ਉੱਥੇ ਬੈਠ ਕੇ ਵਾਹਿਗੁਰੂ ਜੀ ਆਖ ਦੇਵੀਂ, ਉੱਥੇ ਤੈਨੂੰ ਤੇਰੇ ਪ੍ਰਸ਼ਨ ਦਾ ਉੱਤਰ ਮਿਲੇਗਾ। ਇਹ ਬਚਨ ਮੰਨ ਕੇ ਉਹ ਸਿੱਖ ਉਜਾੜ ਵਿੱਚ ਚਲਿਆ ਗਿਆ ਅਤੇ ਕਿਸੇ ਬੋਹੜ ਦੇ ਦਰਖਤ ਹੇਠਾਂ ਬੈਠ ਕੇ ਉਸਨੇ ਵਾਹਿਗੁਰੂ ਆਖ ਦਿੱਤਾ। ਬੋਹੜ ਦੇ ਦਰਖਤ ਉੱਪਰ ਜਦੋਂ ਕਾਂ ਬੈਠੇ ਸਨ, ਉਹ ਚਿੱਟੇ ਬਗਲੇ ਹੋ ਗਏ ਤੇ ਇਸ ਤਰ੍ਹਾਂ ਉਹ ਸਿੱਖ ਕੁਝ ਸਮਾਂ ਉੱਥੇ ਬੈਠ ਕੇ ਵਾਪਸ ਆ ਗਿਆ ਤੇ ਗੁਰੂ ਜੀ ਨੂੰ ਆ ਕੇ ਦੱਸਿਆ, ਮੈਨੂੰ ਉੱਥੇ ਕੋਈ ਉੱਤਰ ਨਹੀਂ ਮਿਲਿਆ। ਤਦ ਗੁਰੂ ਜੀ ਨੇ ਕਿਹਾ, ਕੱਲ੍ਹ ਫਿਰ ਉੱਥੇ ਜਾਣਾ, ਉੱਤਰ ਮਿਲ ਜਾਵੇਗਾ। ਜਦੋਂ ਉਹ ਸਿੱਖ ਵਾਪਸ ਉਸ ਜਗ੍ਹਾ 'ਤੇ ਗਿਆ ਅਤੇ ਵਾਹਿਗੁਰੂ ਦਾ ਆਵਾਜ਼ਾ ਦਿੱਤਾ ਤੇ ਜੋ ਬਗਲੇ ਬਣੇ ਸਨ ਕਾਂ, ਉਹ ਅੱਜ ਹੰਸ ਬਣ ਗਏ। ਉਸਨੇ ਵਾਪਸ ਆਣ ਕੇ ਫਿਰ ਗੁਰੂ ਜੀ ਨੂੰ ਇਹੀ ਗੱਲ ਕਹੀ ਕਿ ਗੁਰੂ ਜੀ, ਮੈਨੂੰ ਤਾਂ ਕੋਈ ਉੱਤਰ ਨਹੀਂ ਮਿਲਿਆ। ਤਦ ਗੁਰੂ ਜੀ ਨੇ ਕਿਹਾ, ਕੱਲ੍ਹ ਫਿਰ ਉਸ ਜਗ੍ਹਾ 'ਤੇ ਜਾਣਾ। ਜਦੋਂ ਸਿੱਖ ਤੀਜੇ ਦਿਨ ਉਸ ਜਗ੍ਹਾ 'ਤੇ ਜਾ ਕੇ ਵਾਹਿਗੁਰੂ ਦਾ ਆਵਾਜ਼ਾ ਦਿੰਦਾ ਹੈ, ਤਾਂ ਜੋ ਦੋਵੇਂ ਹੰਸ ਹੁੰਦੇ ਹਨ, ਉਹ ਮਨੁੱਖੀ ਰੂਪ ਧਾਰਨ ਕਰ ਲੈਂਦੇ ਹਨ। ਤਦ ਉਸਨੇ ਪੁੱਛਿਆ ਉਹਨਾਂ ਮਨੁੱਖ ਬਣੇ ਹੰਸਾਂ ਨੂੰ ਕਿ ਸੰਤਾਂ ਦੇ ਮਿਲਾਪ ਦਾ ਫਲ ਕੀ ਹੈ? ਉਹਨਾਂ ਨੇ ਕਿਹਾ, ਤੈਨੂੰ ਅਜੇ ਤੱਕ ਇਸ ਦਾ ਪਤਾ ਨਹੀਂ ਲੱਗਾ। ਪਹਿਲੇ ਦਿਨ ਅਸੀਂ ਤੇਰੇ ਦਰਸ਼ਨ ਕਰਕੇ ਕਾਵਾਂ ਤੋਂ ਬਗਲੇ ਹੋ ਗਏ, ਦੂਜੇ ਦਿਨ ਤੇਰੇ ਦਰਸ਼ਨ ਕਰਕੇ ਅਸੀਂ ਹੰਸ ਬਣ ਗਏ ਅਤੇ ਤੀਜੇ ਦਿਨ ਤੇਰੇ ਦਰਸ਼ਨ ਕਰਕੇ ਅਸੀਂ ਹੰਸਾਂ ਤੋਂ ਮਨੁੱਖ ਹੋ ਗਏ। ਧੰਨ ਤੂੰ ਹੈ, ਧੰਨ ਤੇਰੇ ਗੁਰੂ ਹਨ, ਜਿਨ੍ਹਾਂ ਦੀ ਕਿਰਪਾ ਨਾਲ ਅਸੀਂ ਉੱਤਮ ਦੇਹੀ ਪਾਈ ਹੈ। ਇਹ ਸਾਧ ਮਿਲਾਪ ਦਾ ਫਲ ਹੈ। ਕਿਰਪਾ ਕਰਕੇ ਸਾਨੂੰ ਵੀ ਆਪਣੇ ਸਤਿਗੁਰਾਂ ਦੇ ਦਰਸ਼ਨ ਕਰਾਓ, ਸਾਡਾ ਵੀ ਜਨਮ ਮਰਨ ਕੱਟਿਆ ਜਾਵੇ। ਉਹ ਸਿੱਖ ਉਹਨਾਂ ਦੋਹਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਪਾਸ ਲੈ ਆਇਆ। ਗੁਰੂ ਜੀ ਨੇ ਉਹਨਾਂ ਨੂੰ ਸਤਿਨਾਮ ਦਾ ਉਪਦੇਸ਼ ਦੇ ਕੇ ਨਿਹਾਲ ਕੀਤਾ ਅਤੇ ਇਸ ਤਰ੍ਹਾਂ ਗੁਰੂ ਜੀ ਨੇ ਆਪਣੇ ਇੱਕ ਸਿੱਖ ਦੀ ਜੋ ਸੰਸਾ ਸੀ, ਉਹ ਨਿਵਰਤ ਕਰ ਦਿੱਤੀ।
ਅਤੇ ਹੋਰ ਵੀ ਲੱਖਾਂ ਲੋਕਾਂ ਨੂੰ ਤਾਰਦੇ ਹੋਏ ਗੁਰੂ ਜੀ ਵਾਪਸ ਆਪਣੇ ਨਗਰ ਕਰਤਾਰਪੁਰ ਵਾਪਸ ਆ ਗਏ। ਇਹ ਸਾਖੀ ਉਹਨਾਂ ਲੋਕਾਂ ਲਈ ਜਿਹੜੇ ਕਹਿੰਦੇ ਹਨ ਕਿ ਗੁਰੂ ਸਾਹਿਬ ਦਾ ਪਾਠ ਕਰਨ ਦਾ, ਗੁਰੂ ਸਾਹਿਬ ਨੂੰ ਚੇਤੇ ਕਰਨ ਦਾ ਕੀ ਫਲ ਮਿਲਦਾ ਹੈ। ਇਹ ਸਾਖੀ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਸਿਰਫ ਵਾਹਿਗੁਰੂ ਕਹਿਣ ਦੇ ਨਾਲ ਦੋ ਕਾਂ ਬਗਲੇ ਬਣੇ, ਬਗਲਿਆਂ ਤੋਂ ਹੰਸ ਬਣੇ ਤੇ ਹੰਸਾਂ ਤੋਂ ਉੱਤਮ ਦੇਹੀ ਮਨੁੱਖ ਬਣ ਗਏ। ਇਹ ਸਿਰਫ ਕਿਰਪਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੀ, ਜਿਨ੍ਹਾਂ ਦੇ ਵਾਹਿਗੁਰੂ ਮੰਤਰ ਦੇ ਨਾਲ ਉਹਨਾਂ ਦਾ ਉਧਾਰ ਹੋ ਗਿਆ। ਇਸ ਤਰ੍ਹਾਂ ਦੀਆਂ ਸਾਖੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਔਨ ਕਰਨਾ ਨਾ ਭੁੱਲਣਾ। ਧੰਨਵਾਦ।